Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪ੍ਰਸ਼ਾਸਨ ਵੱਲੋਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਧੀਆਂ ਦੀ ਲੋਹੜੀ ਦਾ ਸਮਾਗਮ ਨਵਾਂਸ਼ਹਿਰ ਦੇ ਬਾਰਾਦਰੀ ਬਾਗ ਵਿਖੇ ਕਰਵਾਇਆ ਗਿਆ। ਇਸ ਮੌਕੇ ਸਰਦਾਰ ਮਲਵਿੰਦਰ ਸਿੰਘ ਕੰਗ, ਮੈਂਬਰ ਪਾਰਲੀਮੈਂਟ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਸਾਡੇ ਨਵਾਂਸ਼ਹਿਰ ਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜੇ ਕਿ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਆਪਣੇ ਜਿਹੜੇ ਕਿ ਨਿਊ ਬੋਰਨ ਬੇਬੀ ਆ, ਸਾਰਿਆਂ ਨੂੰ ਲੈ ਕੇ ਆਏ ਹੋਏ ਲੋਹੜੀ ਦੇ ਪ੍ਰੋਗਰਾਮ 'ਤੇ। ਸੋ thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬੱਚਿਆਂ ਦੀ ਅੱਜ ਲੋਹੜੀ ਪਾਈ ਜਾ ਰਹੀ ਹੈ। ਅਸੀਂ ਸਾਰੇ ਬਹੁਤ ਖੁਸ਼ ਹਾਂ।
ਹੋਰ ਕੋਈ ਬੋਲੇਗਾ ਤੁਹਾਡੇ ਚੋਂ? ਤੁਸੀਂ ਦੱਸੋਗੇ ਜੀ, ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਆਫਟਰਨੂਨ ਟੂ ਆਲ, ਕਿ ਸਾਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਇੱਥੇ ਧੀਆਂ ਦੀ ਲੋਹੜੀ ਮਨਾ ਰਹੇ ਆ। ਬਹੁਤ ਵਧੀਆ ਆ। ਇੱਦਾਂ ਕਿਤੇ ਵੀ ਮਤਲਬ ਨਹੀਂ ਹੋ ਰਿਹਾ, ਬਟ ਫਸਟ ਟਾਈਮ ਦੇਖਿਆ ਕਿ ਇੱਥੇ ਧੀਆਂ ਦੀ ਲੋਹੜੀ ਮਨਾ ਰਹੇ। Thank you.
Hello, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਥੇ ਸਾਨੂੰ ਧੀਆਂ ਦੀ ਲੋਹੜੀ 'ਤੇ ਬੁਲਾਇਆ ਹੈ। ਸਾਨੂੰ ਇੱਥੇ ਬਹੁਤ ਆ ਕੇ ਖੁਸ਼ੀ ਹੋਈ ਹੈ ਤੇ thank you ਬੁਲਾਉਣ ਲਈ।
ਹਾਂਜੀ ਕੰਗ ਸਾਹਿਬ, ਅੱਜ ਦੇ ਪ੍ਰੋਗਰਾਮ ਸੰਬੰਧੀ।
ਕਰਨਾ ਭਾਈ ਮਹਾਰਾਜ, ਤੁਹਾਡੇ ਕੋਲ
ਹਾਂਜੀ।
ਕੀ ਗੱਲ ਹੋ ਗਈ? ਹਾਂ, ਜਿਸ ਤਰ੍ਹਾਂ ਤੁਸੀਂ ਘੇਰ ਲਿਆ ਮਹਾਰਾਜ, ਜਿਸ ਤਰ੍ਹਾਂ ਤੁਹਾਡਾ ਹੁਕਮ ਹੋਣਾ, ਡੀਸੀ ਸਾਹਿਬ ਨੂੰ ਪੁੱਛੋ।
ਨਹੀਂ, ਕਰ ਲਓ ਜੀ ਸਰ, ਕਰ ਲਓ। ਨਹੀਂ ਸਰ, ਕਰ ਲਓ ਜੀ। ਹਾਂਜੀ ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਸੰਬੰਧੀ।
ਨਹੀਂ, ਅੱਛਾ
ਫੜੇ ਯਾਰ, ਆਓ ਅੱਗੇ ਨੂੰ ਆਓ ਯਾਰ।
ਹਾਂਜੀ
ਜੀ।
ਹਾਂਜੀ ਕੰਗ ਲੋਹੜੀ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕਰੋ।
ਸਰ, ਅੱਜ ਦੇ ਪ੍ਰੋਗਰਾਮ ਸੰਬੰਧੀ ਜੀ।
ਪਹੁੰਚੇ ਤੁਸੀਂ ਨਵਾਂਸ਼ਹਿਰ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਨਵਾਂ ਸ਼ਹਿਰ ਪਹੁੰਚੇ ਹਾਂ। ਸਾਡੇ ਜਿਹੜੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੇ ਸੱਦਾ ਦਿੱਤਾ ਸੀ ਕਿ ਜਿੱਥੇ ਆਪਾਂ ਖੜ੍ਹੇ ਹਾਂ, ਇਹ ਬੜਾ ਇੱਕ ਇਤਿਹਾਸਿਕ ਜਗ੍ਹਾ ਹੈ। ਪਿੱਛੇ ਜੇ ਵੀ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਪਾਠਕ ਸਾਹਿਬ ਨਾਲ ਔਰ ਸਾਰੀ ਲੀਡਰਸ਼ਿਪ ਨਾਲ, ਜ਼ਿਲ੍ਹਾ ਪ੍ਰਧਾਨ ਜੀ ਨਾਲ ਵੀ ਇੱਥੇ ਵਿਜ਼ਿਟ ਕਰਕੇ ਗਏ ਸੀ। ਉਦੋਂ ਸਾਡੇ ਡੀਸੀ ਸਾਹਿਬ ਦਾ ਇਹ ਸੁਜੈਸ਼ਨ ਸੀ ਵੀ ਇਹਨੂੰ ਆਪਾਂ ਹੋਰ ਬਿਹਤਰ ਤਰੀਕੇ ਨਾਲ ਰੈਨੋਵੇਟ ਕਰਕੇ ਇਹਦੀ ਜਿਹੜੀ ਦਿੱਖ ਹੈ ਉਹ ਬਿਹਤਰ ਬਣਾਈ ਜਾਵੇ ਔਰ ਇਸ ਸ਼ਹਿਰ ਦਾ ਸਭ ਤੋਂ ਇੰਪੋਰਟੈਂਟ ਪਲੇਸ ਹੈ, ਲੇਕਿਨ ਬੁਨਿਆਦੀ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਹਨੂੰ ਲੈ ਕੇ ਕੋਈ ਗ੍ਰਾਂਟ ਵੀ ਕੁਛ ਰਿਲੀਜ਼ ਕੀਤੀ ਹੈ ਔਰ ਡਿਪਟੀ ਕਮਿਸ਼ਨਰ ਸਾਹਿਬ ਦੀ ਦੇਖ ਰੇਖ 'ਚ ਇੱਥੇ ਕੰਮ ਜਿਹੜਾ ਹੈ ਉਹ ਹੁਣ ਸ਼ੁਰੂ ਹੋਊਗਾ ਤਾਂ ਕਿ ਇਹ ਸੋਹਣੀ ਤੇ ਸ਼ਾਨਦਾਰ ਜਗ੍ਹਾ ਨਵਾਂ ਸ਼ਹਿਰ ਦੇ ਲੋਕਾਂ ਲਈ ਬਣਾਈ ਜਾਵੇ, ਉਹਨਾਂ ਦੇ ਬੈਠਣ ਲਈ, ਘੁੰਮਣ ਫਿਰਨ ਲਈ। ਤੇ ਅੱਜ ਉਹਦਾ ਨੀਂਹ ਪੱਥਰ ਰੱਖਣ ਵਾਸਤੇ ਆਏ।
ਸਰ, ਇੱਕ ਇਹਦੇ ਵਿੱਚ ਕੁਐਸਚਨ ਸੀਗਾ ਸਰ ਕਿ ਜਿਹੜੀ ਲਾਇਬ੍ਰੇਰੀ ਦਾ ਮੈਨੂੰ ਪਤਾ ਲੱਗਾ ਕਿ ਸਿਵਲ ਵਰਕ ਕਰਾਇਆ ਜਾ ਰਿਹਾ, ਤੇ ਜਿੱਦਾਂ ਕਿ ਕਾਲਜਸ ਦੀ ਬਿਲਡਿੰਗ ਨਾਲ ਨਹੀਂ ਹੁੰਦੀਆਂ, ਫੈਕਲਟੀ ਨਾਲ ਹੁੰਦੀਆਂ ਆ, ਤੇ ਇਸ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਤਾਂ ਪਿਛਲੇ 4 ਸਾਲ ਤੋਂ ਆਈ ਕੋਈ ਨਹੀਂ। ਜਿੰਨੀਆਂ ਪੁਰਾਣੀਆਂ ਕਿਤਾਬਾਂ ਪਈਆਂ ਆ, ਉਹ ਵੀ ਆਊਟ ਆਫ ਡੇਟਡ ਹੋ ਗਈਆਂ। ਕੰਪੀਟੀਸ਼ਨ ਐਗਜ਼ਾਮ ਦੀ ਕੋਈ ਕਿਤਾਬ ਨਹੀਂ ਹੈ। ਤੇ ਜਿਹੜਾ ਤੁਸੀਂ ਅੱਜ ਕਹਿ ਰਹੇ ਹੋ, ਕਿਆ ਇਹਦੇ ਵਿੱਚ ਕੁਝ ਕਿਤਾਬਾਂ ਵੀ ਜਾਂ ਰੈਫਰੈਂਸ ਬੁੱਕਸ ਵੀ ਸ਼ਾਮਿਲ ਨੇ?
ਡੈਫੀਨੇਟਲੀ। ਦੇਖੋ, ਚਾਹੇ ਉਹ ਲਾਇਬ੍ਰੇਰੀ ਖੁਦ ਮੈਂ ਵਿਜ਼ਿਟ ਵੀ ਕੀਤੀ ਸੀ ਪਿਛਲੀ ਵਾਰ ਵੀ ਜਦੋਂ ਆਏ ਸੀ। ਜੋ ਜੋ ਜ਼ਰੂਰਤ ਹੋਊਗੀ ਕਿਤਾਬਾਂ ਤੋਂ ਲੈ ਕੇ ਇਨਫਰਾਸਟ੍ਰਕਚਰ ਦੀ, ਗ੍ਰਾਂਟ ਵੱਲੋਂ ਕੋਈ ਕਮੀ ਨਹੀਂ ਹੋਣ ਦੇਵਾਂਗੇ। ਇੱਕ ਨਾਲ ਮੈਂ ਇੱਕ ਜ਼ਿਕਰ ਕਰਨਾ ਛੱਡ ਗਿਆ, ਜੋ ਜਿਹੜਾ ਮੇਨ ਫੰਕਸ਼ਨ ਸਾਡੇ ਜ਼ਿਲ੍ਹਾ ਜਿਹੜਾ ਸਾਡੇ ਆਫੀਸਰ ਸਾਹਿਬਾਨਾਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਰੱਖਿਆ ਗਿਆ ਲੋਹੜੀ ਦਾ, ਉਹਦੇ 'ਚ ਵੀ ਅੱਜ ਸ਼ਿਰਕਤ ਕਰਨੀ ਹੈ। ਤੁਸੀਂ ਸਾਰੇ ਵੀ ਰਿਓ, ਤੁਹਾਨੂੰ ਵੀ ਸੱਦਾ ਹੈ।
ਕੰਗ ਸਾਹਿਬ, ਇੱਕ ਇੱਥੇ ਜਦੋਂ ਵੀ ਬੱਚੇ ਆਉਂਦੇ ਆ ਇਹ ਇੱਥੋਂ ਦੀ ਵਿਜ਼ਿਟ ਕਰਨ, ਉਹ ਬੱਚੇ ਜ਼ਿਆਦਾਤਰ ਹੁੰਦੇ ਸਕੂਲਾਂ ਦੇ ਜਾਂ ਕਾਲਜਾਂ ਦੇ, ਉਹਨਾਂ ਤੋਂ 10-10 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਉਹ ਸਾਰਾ ਦਿਨ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਦਿੱਤਾ ਜਾਂਦਾ ਵਾ ਵੀ ਤੁਸੀਂ ਇੱਥੇ ਮੌਜ ਮਸਤੀ ਕਰੋ। ਇਹਦੇ ਉੱਤੇ ਰੋਕ ਨਹੀਂ ਲੱਗਦੀ?
ਨਹੀਂ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਜੋ ਦੇਖੋ ਸਾਡਾ ਬੁਨਿਆਦੀ ਸਾਡੀ ਸੋਚ ਇਹ ਆ ਔਰ ਸਾਡੇ ਡੀਸੀ ਸਾਹਿਬ ਦਾ ਬੜਾ ਇਹਦੇ 'ਚ ਆਪਣਾ ਆਈਡੀਆ ਸੀ ਵੀ ਇਹ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਹੈ, ਸ਼ਹਿਰ ਦੇ ਲੋਕਾਂ ਲਈ ਬੈਠਣ ਲਈ, ਕੋਈ ਲਾਇਬ੍ਰੇਰੀ 'ਚ ਪੜ੍ਹਨ ਲਈ, ਤੇ ਐਵੇਂ ਇਹਨੂੰ ਟੂਰਿਸਟ ਪੁਆਇੰਟ ਦੇ ਹਿਸਾਬ ਨਾਲ ਵਿਕਸਿਤ ਕੀਤਾ ਜਾਵੇ।
ਪਰ ਸਰ, ਗਲਤ ਯੂਜ਼ ਹੋ ਰਿਹਾ ਸਰ, ਗਲਤ ਯੂਜ਼ ਹੋ ਰਿਹਾ।
ਕੋਈ ਨਹੀਂ, ਗਲਤ ਯੂਜ਼ ਨਹੀਂ ਹੋਊਗਾ, ਸਹੀ ਯੂਜ਼ ਹੋਊਗਾ। ਐਵੇਂ ਆਪਾਂ ਪੋਜ਼ਿਟਿਵ ਰਹੀਏ ਅੱਜ ਦੇ ਦਿਨ।
ਇੱਕ ਸਰ, ਇਹਦੀ ਕੋਈ ਪਬਲਿਕ ਦੀ ਕੋਈ ਕਮੇਟੀ ਕੋਈ
ਸਰ, ਪਰ ਫੈਮਿਲੀ ਦੇ ਕੋਲੋਂ ਵੀ ਲਈਆਂ ਜਾ ਰਹੀਆਂ ਪਰਚੀਆਂ।
ਮੈਨੂੰ ਪਤਾ ਨਹੀਂ, ਦੇਖ ਲਿਓ।
ਚਾਹੀਦਾ ਹੈ ਤੇ ਇੱਕ ਬਰਾਬਰੀ ਭਰਿਆ ਮਾਹੌਲ ਜਿਹੜਾ ਹੈ ਉਹ ਵੀ ਬਣਿਆ ਰਹਿਣਾ ਚਾਹੀਦਾ ਹੈ। ਤੇ ਤਾਨੀਆ ਅਗਰ ਮੇਰੀ ਆਵਾਜ਼ ਸੁਣ ਰਹੀ ਹੈ ਤਾਂ ਉਹ ਵੀ ਮੰਚ ਦੇ ਕੋਲ ਆ ਕੇ ਮੈਨੂੰ ਰਿਪੋਰਟ ਕਰੇ।
ਕਹਾਣੀ ਮੁੰਡਿਆਂ ਤੇ ਕੁੜੀਆਂ ਵਾਲਾ, ਮੁੰਡਿਆਂ ਤੇ ਕੁੜੀਆਂ ਵਾਲਾ ਫਰਕ ਮਿਟਾਈਏ ਜੀ, ਮੁੰਡਿਆਂ ਦੇ ਵਾਂਗ ਹੀ ਲੋਹੜੀ ਕੁੜੀਆਂ ਦੀ। ਪੁੱਤਰ ਜੇ ਮਿੱਠੜੇ ਵੇ ਵੇ, ਕੁੜੀਆਂ ਵੀ ਰੌਣਕ ਘਰ ਦੀ, ਫੇਰ ਵੀ ਪਤਾ ਨਹੀਂ ਕਿਉਂ ਦੁਨੀਆ ਏ ਰਹਿੰਦੀ ਡਰਦੀ, ਫੇਰ ਵੀ ਪਤਾ ਨਹੀਂ ਕਿਉਂ ਦੁਨੀਆ ਏ ਰਹਿੰਦੀ ਡਰਦੀ।
पहले मैं सलाम करती हूँ। ਨਮਸਕਾਰ, ਸਤਿ ਸ਼੍ਰੀ ਅਕਾਲ, ਮੋਸਟ welcome, ਜੀ ਆਇਆਂ ਨੂੰ। ਮੈਂ ਸੋਨੀਆ ਅੰਗਰਿਸ਼, ਚੇਅਰਪਰਸਨ ਚਾਈਲਡ ਵੈਲਫੇਅਰ ਕਮੇਟੀ, ਆਪ ਜੀ ਦਾ ਨਿੱਘਾ ਸਵਾਗਤ ਕਰਦੀ ਹਾਂ। ਆਓ ਜੀ, ਜੀ ਆਇਆਂ ਨੂੰ, ਰਲ ਖੁਸ਼ੀਆਂ ਮਨਾ ਲਈਏ, ਮਹਿਫਿਲ ਹੈ ਸਜੀ ਪਿਆਰ ਦੀ, ਧੀਆਂ ਦੀ ਲੋਹੜੀ ਮਨਾ ਲਈਏ, ਧੀਆਂ ਦੀ ਲੋਹੜੀ ਮਨਾ ਲਈਏ। ਤੋ ਅੱਜ ਦੇ ਫੰਕਸ਼ਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਤੋ ਇਜਾਜ਼ਤ ਮਿਲ ਚੁੱਕੀ ਹੈ। Thank you so much, sir. ਤੋ ਸਾਡੇ ਵਿੱਚ ਪਹੁੰਚ ਚੁੱਕੇ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸ਼੍ਰੀਮਾਨ ਰਾਜੇਸ਼ ਧੀਮਾਨ ਜੀ, ਮਾਨਯੋਗ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ, ਸ਼੍ਰੀ ਰਾਜੀਵ ਵਰਮਾ ਜੀ, ਮਾਨਯੋਗ ਵਧੀਕ ਡਿਪਟੀ ਕਮਿਸ਼ਨਰ, ਦੀਪ ਕੌਰ ਜੀ, ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ, ਸ਼੍ਰੀਮਤੀ ਅਕਸ਼ਿਤਾ ਗੁਪਤਾ ਜੀ, ਮਾਨਯੋਗ ਉਪਮੰਡਲ ਮੈਜਿਸਟ੍ਰੇਟ ਨਵਾਂਸ਼ਹਿਰ, ਸ਼੍ਰੀ ਵਿਪਨ ਭੰਡਾਰੀ ਜੀ, ਉਪਮੰਡਲ ਮੈਜਿਸਟ੍ਰੇਟ ਬੰਗਾ, ਸ਼੍ਰੀ ਪ੍ਰੀਤਇੰਦਰ ਸਿੰਘ ਜੀ ਬੈਂਸ ਕਰਦੇ ਹਾਂ ਐਸਐਸਪੀ ਸਾਹਿਬ ਜੀ ਦਾ, ਤੋ ਜ਼ੋਰਦਾਰ ਤਾਲੀਆਂ ਦੇ ਨਾਲ ਇੱਕ ਵਾਰ ਸਵਾਗਤ ਕੀਤਾ ਜਾਵੇ। ਸਾਡੇ ਵਿੱਚ ਮੌਜੂਦ ਨੇ ਸ਼੍ਰੀ ਲਲਿਤ ਮੋਹਨ ਪਾਠਕ ਜੀ, ਹਲਕਾ ਇੰਚਾਰਜ ਨਵਾਂਸ਼ਹਿਰ ਤੋਂ। ਸਰ, welcome ਆਖਦੇ ਹਾਂ। ਤੋ ਇਸ ਦੇ ਨਾਲ ਹੀ ਮੈਂ ਅੱਜ ਦੇ ਫੰਕਸ਼ਨ ਦਾ ਆਗਾਜ਼ ਕਰਦੇ ਹੋਏ ਧੀਆਂ ਦੀ ਲੋਹੜੀ ਨੂੰ ਸੈਲੀਬ੍ਰੇਟ ਕਰਨ ਦੀ ਇਜਾਜ਼ਤ ਚਾਹਾਂਗੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਰੌਣਕਾਂ ਲੱਗੀਆਂ ਬੜੀਆਂ, ਪਰੀਆਂ ਅਰਸ਼ੋਂ।
ਸੁਖਵਿੰਦਰ ਸਿੰਘ ਸੁੱਖੀ ਜੀ ਦਾ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਬੰਗਾ ਤੋਂ, ਜ਼ੋਰਦਾਰ ਤਾਲੀਆਂ ਦੇ ਨਾਲ ਇੱਕ ਵਾਰ ਸਵਾਗਤ, ਜੀ ਆਇਆਂ ਆਖਦੇ ਹਾਂ sir. Thank you so much, sir.
ਆਓ ਜੀ, ਜੀ ਆਇਆਂ ਨੂੰ, ਰਲ ਖੁਸ਼ੀਆਂ ਮਨਾ ਲਈਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।